ਇਹ 'ਚ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਹੋਈ ਹੈ, ਕੋਈ ਲਾਮਬੰਦੀ ਕਰ ਰਹੇ ਹੋ, ਕੋਈ ਮੋਰਚਾ ਲਗਾ ਰਹੇ ਹੋ, ਕੋਈ ਧਰਨੇ ਦਿੱਤੇ ਜਾਣਗੇ ਜਾਂ ਕੀ ਪ੍ਰੋਗਰਾਮ ਲਿਖਿਆ ਗਿਆ?
ਸਿਆਣੇ ਕਹਿੰਦੇ ਆ ਵੀ ਜਿੰਨਾ ਚਿਰ ਬੱਚਾ ਰੋਂਦਾ ਨਹੀਂ ਨਾ, ਮਾਂ ਦੁੱਧ ਨਹੀਂ ਦਿੰਦੀ। ਅਸੀਂ ਲਿਖ ਕੇ ਦੇ ਕੇ ਵੀ ਵੇਖ ਲਿਆ, ਅਸੀਂ ਮੈਮੋਰੰਡਮ ਵੀ ਦੇ ਕੇ ਵੇਖ ਲਿਆ ਮੌਕੇ ਦੀਆਂ ਸਰਕਾਰਾਂ ਨੂੰ, ਅਸੀਂ ਮਾਰਚ ਵੀ ਕੱਢ ਕੇ ਵੇਖ ਲਏ ਔਰ ਅਸੀਂ ਧਰਨੇ ਵੀ ਦੇ ਕੇ ਵੇਖ ਲਏ, ਅਸੀਂ ਸਾਰਾ ਕੁਝ ਕਰਕੇ ਵੇਖ ਲਿਆ, ਪਰ ਵਾਰੇ ਜਾਈਏ ਸਰਕਾਰਾਂ ਦੇ ਜਾਂ ਸਿਸਟਮ ਦੇ ਜਾਂ ਦੇਸ਼ ਦੇ ਕਾਨੂੰਨ ਦੇ ਦੋਹਰੇ ਮਾਪਦੰਡਾਂ ਦੇ ਕਿ ਜਿਹੜੀ ਪੰਜਾਬ ਤੇ ਸਿੱਖਾਂ ਦੀ ਸੁਣਵਾਈ ਹੈ ਨਾ, ਉਹ ਬਿਲਕੁਲ ਨਹੀਂ ਹੋ ਰਹੀ। ਇਹ ਪੇਜ ਹੀ ਬੰਦ ਕੀਤਾ ਹੋਇਆ। ਉਹ ਜਿਹੜੀ ਕਿਤਾਬ ਬੰਦ ਕਰਕੇ ਰੱਖੀ ਹੋਈ ਹੈ ਨਾ ਸੈਂਟਰ ਦੀ ਸਰਕਾਰ ਨੇ, ਤੇ ਜਿਹੜੀ ਸਟੇਟ ਸਰਕਾਰ ਆ ਉਹਨੇ ਤਾਂ ਸੈਂਟਰ ਦੇ ਮੁਤਾਬਕ ਚੱਲਣਾ ਹੀ ਚੱਲਣਾ। ਮੈਂ ਗੱਲ ਕਰ ਰਿਹਾ ਸੈਂਟਰ ਸਰਕਾਰ ਦੀ, ਜਿਹੜਾ ਉਹਨੇ ਪੰਜਾਬ ਤੇ ਸਿੱਖ ਕੌਮ ਦਾ ਪੇਜ ਬੰਦ ਕਰਤਾ ਨਾ, ਵੀ ਭਾਰਤ ਦੀ ਕਿਤਾਬ ਦੇ ਵਿੱਚ ਪੰਜਾਬ ਦਾ ਜਾਂ ਸਿੱਖ ਕੌਮ ਦਾ ਕੋਈ ਨਾਂ ਨਹੀਂ ਹੈਗਾ। ਅਸੀਂ ਉਹ ਕਿਤਾਬ ਲੋਕਾਂ ਦੇ ਸਾਹਮਣੇ ਖੋਲ੍ਹ ਕੇ ਉਹਦੇ ਵਿੱਚ ਸੱਚਾਈ ਕੀ ਹੈ, ਉਹ ਅਸੀਂ ਪੂਰੀ ਦੁਨੀਆ ਦੇ ਸਾਹਮਣੇ ਰੱਖਣੀ ਚਾਹੁੰਦੇ ਹਾਂ।